ਸੁਲਤਾਨਪੁਰ ਲੋਧੀ ਕਰਮਜੀਤਪੁਰ ਮਾਰਗ ਤੇ ਸਥਿਤ ਰੇਲਵੇ ਅੰਡਰ ਬ੍ਰਿਜ ਵਿੱਚ ਦੋ ਟਿੱਪਰਾਂ ਦੀ ਜ਼ਬਰਦਸਤ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਦੋਨੋਂ ਟਿੱਪਰ ਇੱਕ ਦੂਜੇ ਵਿੱਚ ਬੁਰੀ ਤਰ੍ਹਾਂ ਫਸ ਗਏ ਅਤੇ ਰਾਹ ਪੂਰੀ ਤਰ੍ਹਾਂ ਜਾਮ ਹੋ ਗਿਆ। ਦੋਹਾਂ ਚਾਲਕਾਂ ਨੇ ਸ਼ੀਸ਼ੇ ਤੋੜ ਕੇ ਉਹ ਬਾਹਰ ਨਿਕਲੇ ਨੇ। ਗਨੀਮਤ ਰਹੀ ਕਿ ਉਹਨਾਂ ਨੂੰ ਹਲਕੀਆਂ ਚੋਟਾਂ ਆਈਆਂ, ਕੋਈ ਵੱਡੀ ਅਣਹੋਣੀ ਨਹੀਂ ਹੋਈ। ਸਥਾਨੀ ਲੋਕਾਂ ਦਾ ਕਹਿਣਾ ਹੈ ਕਿ ਦੋਹਾਂ ਚਾਲਕ ਦੀ ਲਾਪਰਵਾਹੀ ਤੇ ਜਲਦਬਾਜ਼ੀ ਕਾਰਨ ਇਹ ਹਾਦਸਾ ਵਾਪਰਿਆ। ਜੇਕਰ ਥੋੜੀ ਸੰਭਾਲ ਕੀਤੀ ਹੁੰਦੀ ਤਾਂ ਸ਼ਾਇਦ ਇਹ ਦੁਰਘਟਨਾ ਟਲ ਸਕਦੀ ਸੀ। ਅਗਰਸਰ ਹੋਈ ਆਵਾਜਾਈ ਕਾਰਨ ਲੋਕ ਪਿਛਲੇ ਡੇਢ ਘੰਟੇ ਤੋਂ ਖੱਜਲ ਖਵਾਰ ਹੋ ਰਹੇ ਨੇ, ਕਿਉਂਕਿ ਇਹ ਸੁਲਤਾਨਪੁਰ ਲੋਧੀ ਦੇ ਪ੍ਰਵੇਸ਼ ਅਤੇ ਨਿਕਾਸ ਦਾ ਮੁੱਖ ਮਾਰਗ ਹੈ। ਦੂਜੇ ਪਾਸੇ ਰੇਲਵੇ ਪੁਲ ਅਤੇ ਥਾਣਾ ਸੁਲਤਾਨਪੁਰ ਲੋਧੀ ਦੀ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਅਤੇ ਮਾਮਲੇ ਦੀ ਜਾਂਚ ਕਰ ਰਹੀ ਹੈ। ਰੇਲਵੇ ਪੁਲਿਸ ਦਾ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਰਾਹ ਸਾਫ਼ ਕਰਾ ਕੇ ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੇਰਾ ਨਾਮ ਜਸਵੀਰ ਸਿੰਘ ਆ ਜੀ, ਪਿੰਡ ਮੇਰਾ ਗਿੱਲਾ ਜੀ। ਇਹ ਟਿੱਪਰ ਇਧਰੋਂ ਜੀ ਜਾ ਰਿਹਾ ਸੀਗਾ ਜੀ, ਇਹ ਮੰਨ ਲਓ ਕ੍ਰਾਸ ਕਰ ਰਿਹਾ ਤੇ ਦੂਜੇ ਨੇ ਉਧਰੋਂ ਵੇਖਿਆ ਨਹੀਂ, ਮੰਨ ਲਓ ਜਲਦਬਾਜ਼ੀ ਨਾਲ ਹੀ ਆਹਮੋ ਸਾਹਮਣੇ ਟੱਕਰ ਗਏ। ਇਹਦੇ ਵਿੱਚ ਪਬਲਿਕ ਬਹੁਤ ਜ਼ਿਆਦਾ ਮੰਨ ਲਓ ਪਰੇਸ਼ਾਨ ਹੈ ਜੀ। ਮੈਂ ਵੀ ਦੁੱਧ ਲੈ ਕੇ ਜਾਣਾ ਸੀ, ਮੈਂ ਵੀ ਪਰੇਸ਼ਾਨ ਆ, ਵਾਪਸ ਜਾਣਾ ਪੈਣਾ। ਗੱਡੀਆਂ ਦੇਖੋ ਜੀ ਸਾਰੀਆਂ ਵਾਪਸ ਜਾਂਦੀਆਂ ਆ। ਮੰਨ ਲਓ ਪ੍ਰਸ਼ਾਸਨ ਵੀ ਆਇਆ, ਕੋਈ ਮੰਨ ਲਓ ਹੈ ਨਹੀਂ ਕੋਈ ਇਹੋ ਜਿਹੀ ਗੱਲ। ਜੇ ਉੱਪਰ ਦੀ ਮੰਨ ਲਓ ਫਲਾਈਓਵਰ ਬਣੇ ਤਾਂ ਮੰਨ ਲਓ ਪਬਲਿਕ ਨੂੰ ਆਉਣਾ ਜਾਣਾ ਬਹੁਤ ਸੌਖਾ ਹੋ ਜਾਏਗਾ। ਜਦੋਂ ਬਾਰਿਸ਼ ਪੈਂਦੀ ਆ, ਬਾਰਿਸ਼ ਵੇਲੇ ਵੀ ਮੰਨ ਲਓ ਬਹੁਤ ਤੰਗੀ ਆਉਂਦੀ ਆ। ਮਤਲਬ ਹਰ ਇੱਕ ਨੂੰ ਇੱਥੇ ਗੱਡੀਆਂ ਮਤਲਬ ਡੁੱਬ ਜਾਂਦੀਆਂ, ਬੰਦ ਹੋ ਕੇ ਜਾਂਦੀਆਂ ਵਾ, ਮਤਲਬ ਕਿ ਬਹੁਤ ਪਰੇਸ਼ਾਨੀ ਹੁੰਦੀ ਹੈ ਜੀ।
ਹਾਂਜੀ, ਬਲਵਿੰਦਰ ਸਿੰਘ ਜੀ। ਇਹ ਦੋਨੇ ਡਰਾਈਵਰਾਂ ਦੀ ਗਲਤੀ ਹੈ ਜੀ, ਨਤੀਜਾ ਨੁਕਸਾਨ ਆ ਜੀ। ਬਲੌਕ ਹੋ ਗਿਆ ਡੋ- ਰੋਡ, ਡੇਢ ਘੰਟਾ ਹੋ ਗਿਆ ਜੀ। ਗਲਤੀ ਹੈ ਇਹਨਾਂ ਦੀ ਜੀ ਦੋਨਾਂ ਦੀ ਆਪਸ ਵਿੱਚ।
ਕਿੰਨਾ ਕੁ ਚਿਰ ਹੋ ਗਿਆ ਲੋਕ ਇੱਥੇ ਖੱਜਲ ਖੁਆਰ ਹੋ ਰਹੇ ਆ?
ਇਹ ਡੇਢ ਘੰਟਾ ਹੋ ਗਿਆ ਜੀ। ਹਾਂਜੀ।
ਨਾਮ ਅਮਰੀਕ ਸਿੰਘ ਹੈ ਜੀ। ਇਹ ਗੱਡੀ ਆ ਇੱਧਰਲੀ ਜਿਹੜੀ ਖੱਬ- ਖੱਬੇ ਹੱਥ ਵਾਲੀ ਆ, ਇਹ ਤਿੰਨ ਨੰਬਰ 'ਚ, ਚਾਰ ਨੰਬਰ 'ਚ ਖੜੇ ਆਉਂਦੀ ਸੀ, ਸਪੀਡ 'ਚ ਰੁਕੀ ਨਹੀਂ ਜੀ। ਡਰਾਈਵਰ ਸ਼ੀਸ਼ੇ ਭੰਨ ਕੇ ਨਿਕਲਿਆ ਪਰਲੀ ਗੱਡੀ ਦੇ।
ਤੇ ਹੁਣ ਡਰਾਈਵਰ ਕਿੱਥੇ ਤੇ ਜੀ?
ਪਤਾ ਨਹੀਂ ਉਹ ਕਿੱਧਰ ਗਿਆ ਹੁਣ, ਕਿੱਥੇ ਗਿਆ ਕਿੱਥੇ ਨਹੀਂ।
ਨਾਮ ਕੀ ਤੁਹਾਡਾ?
ਮਲਕੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਬਟਾਲਾ ਘਸੀਟਪੁਰ।
ਮੈਂ ਤੁਹਾਡਾ ਤੇ ਇਹ ਕਿਵੇਂ ਹਾਦਸਾ ਵਾਪਰਿਆ ਸਾਰਾ?
ਇਹ ਇਸ ਤਰ੍ਹਾਂ ਹੀ ਗੱਡੀ ਇਧਰੋਂ ਵੀ ਆਉਂਦੀ ਸੀ ਤਾਂ ਮੈਂ ਵੀ ਉਤਰਨ ਦਿਆ ਸੀ ਉਧਰੋਂ। ਇਹਨਾਂ ਨੇ ਗੱਡੀ ਡੱਕੀ ਨਹੀਂ ਆ ਤੇ ਉਹ ਗੱਡੀ ਤਾਂ ਚਾੜੀ ਹੈ ਤੇ ਨਹੀਂ ਰੁਕੀ ਗੱਡੀ ਤੇ।
ਤੁਹਾਡੀ ਗੱਡੀ ਲੋਡ ਸੀ ਕਿ ਖਾਲੀ ਸੀ?
ਹਾਂਜੀ, ਸਭ ਲੋਡ, ਦੋਨੋਂ ਲੋਡ ਆ।
ਅੱਛਾ।
ਹਾਂਜੀ।
ਤੇ ਹਾਦਸਾ ਕਿੱਦਾਂ ਵਾਪਰਿਆ?
ਹਾਂ ਸਾ ਇਦਾਂ ਸਰ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
ਚਲਾਉਂਦੇ ਤੁਸੀਂ ਪਏ?
ਹਾਂਜੀ ਹਾਂਜੀ, ਮੈਂ ਚਲਾਉਂਦੇ ਮੈਂ ਚਲਾਉਂਦੇ ਆ।
ਫੇਰ?
ਹਾਂਜੀ।
ਨਹੀਂ ਕੋਈ ਜਲਦਬਾਜ਼ੀ ਕੀਤੀ ਰਸਤਾ?
ਨਹੀਂ ਨਹੀਂ, ਜਲਦਬਾਜ਼ੀ ਨਹੀਂ, ਜਲਦਬਾਜ਼ੀ ਇਹਨਾਂ ਨੇ ਕੀਤੀ। ਬਸ ਇਹੀ ਹੈ ਵੀ ਇਹਨਾਂ ਨੇ ਕਾਹਲੀ ਕੀਤੀ ਥੋੜੀ। ਇਹਨਾਂ ਦੀ ਗੱਡੀ ਸੈਂਟਰ 'ਚ ਆ, ਮੇਰੀ ਗੱਡੀ ਕੰਧ ਦੇ ਨਾਲ ਖੜੀ ਜੇ ਬਚਾਉਣ ਦੀ ਕਰਕੇ। ਜੇ ਜਲਦਬਾਜ਼ੀ ਕਰਨੀ ਵੀ ਤੇ ਇਹਨਾਂ ਨੂੰ ਗੱਡੀ ਨਾਲ ਨਾਲ ਲਿਆਉਣੀ ਚਾਹੀਦੀ ਸੀ ਕੰਧ ਦੇ। ਇਹਨਾਂ ਦੀ ਗੱਡੀ ਸੈਂਟਰ 'ਚ ਖੜੀ ਹੈ।
ਮੇਰਾ ਨਾਮ ਐਸਆਈ ਸੰਜੀਵ ਕੁਮਾਰ। ਰੇਲਵੇ ਸਟੇਸ਼ਨ ਤੇ ਪਤਾ ਲੱਗਾ ਕਿ ਬ੍ਰਿਜ ਨੰਬਰ ਸੰਤਾਲੀ ਦੇ ਦੋ ਟਿੱਪਰ ਆਪਸ ਵਿੱਚ ਲੰਘਣ ਲੱਗੇ, ਰਸਤਾ ਬਲੋਕ ਹੋ ਗਿਆ, ਜਿਨ੍ਹਾਂ ਨੂੰ ਰਸਤਾ ਛੇਤੀ ਤੋਂ ਛੇਤੀ ਖਾਲੀ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ, ਮਾਮਲੇ ਦੀ ਜਾਂਚ ਕਰ ਰਹੇ ਆ। ਸਾਨੂੰ ਹੁਣੇ ਪਤਾ ਲੱਗਾ ਸਰ, ਦਸ ਪੰਦਰਾਂ ਮਿੰਟ ਹੋਏ। ਨਹੀਂ, ਹੁਣ ਪਤਾ ਕਰ ਰਹੇ ਆ ਸਰ, ਕ੍ਰੇਨ ਨਾਲ ਕਹਿੰਦੇ ਆ ਸ਼ੁਰੂ ਕਰਾਤਾ ਹੈ।